Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ, ਜਿੱਥੇ ਕਿ ਪੰਜਾਬ ਪੁਲਿਸ ਦੇ DSP ਦੇ ਘਰ ਚੋਰਨੀਆਂ ਨੇ ਧਾਵਾ ਬੋਲ ਦਿੱਤਾ। ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਤਸਵੀਰ ਕੈਦ ਹੋਈ ਹੈ CCTV ਕੈਮਰਿਆਂ ਦੇ ਅੰਦਰ ਵੀ। ਇਹ ਚੋਰਨੀਆਂ ਨੇ ਜਿਹੜੀਆਂ CCTV ਕੈਮਰੇ ਦੇ ਵਿੱਚ ਨਜ਼ਰ ਆ ਰਹੀਆਂ ਨੇ, ਇਹਨਾਂ ਨੇ ਧਾਵਾ ਬੋਲਿਆ ਔਰ DSP ਸਾਹਿਬ ਦੇ ਘਰ ਵੜਦੀਆਂ ਨੇ ਇਹ ਔਰ DSP ਦੀ ਪਤਨੀ ਦੇ ਨਾਲ ਗੱਲਾਂ ਕਰਦੀਆਂ ਨੇ। ਨੌਕਰਾਣੀਆਂ ਬਣ ਕੇ ਆਈਆਂ ਸੀ ਕਿ ਅਸੀਂ ਨੌਕਰਾਣੀਆਂ ਘਰਾਂ ਦੇ ਵਿੱਚ ਕੰਮ ਕਰਦੀਆਂ, ਔਰ ਇੰਨੇ 'ਚ ਹੀ ਗੱਲਾਂ 'ਚ ਲਗਾ ਕੇ ਫਿਰ ਸੋਨੇ, ਚਾਂਦੀ ਤੇ ਹੀਰੇ ਦੇ ਜੋ ਗਹਿਣੇ ਸੀਗੇ ਉਹ ਚੋਰੀ ਕਰਕੇ ਫਰਾਰ ਹੋ ਗਈਆਂ। ਔਰ ਹਾਲਾਂਕਿ ਸਵਾਲ ਇਹ ਵੀ ਉੱਠਦਾ ਕਿ ਆਖਿਰਕਾਰ ਕੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਚੋਰੀ ਕਰ ਰਹੀਆਂ ਨੇ, ਜਾਂ ਪੂਰਾ ਮਾਜਰਾ ਤਾਂ ਕਲੀਅਰ ਹੋਊਗਾ ਜਾਂਚ ਦੇ ਵਿੱਚ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਪੁਲਿਸ ਦੀ ਇਨਵੈਸਟੀਗੇਸ਼ਨ ਦੌਰਾਨ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਕੀ ਆਉਂਦੀਆਂ ਦੇਖਣਾ ਹੋਏਗਾ। ਪਰ ਇਹ ਦੋ ਜਣੀਆਂ ਨੇ ਜਿਨ੍ਹਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਦਿਨ ਦਿਹਾੜੇ DSP ਦੇ ਘਰ ਜਾ ਵੜਦੀਆਂ ਨੇ ਇਹ, ਔਰ ਹੈਰਾਨੀ ਦੀ ਗੱਲ ਹੈ ਕਿ DSP ਦੇ ਘਰ ਨੂੰ ਚੁਣਿਆ ਇਹਨਾਂ ਨੇ, DSP ਦੇ ਘਰ ਆ ਕੇ ਧਾਵਾ ਬੋਲ ਦਿੱਤਾ। ਤਾਂ ਬਠਿੰਡਾ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ CID wing ਦੇ ਵਿੱਚ ਤਾਇਨਾਤ ਨੇ DSP ਸਾਹਿਬ ਔਰ ਉਹਨਾਂ ਦੇ ਘਰੇ ਚੋਰੀ ਦੀ ਵਾਰਦਾਤ ਹੋ ਜਾਂਦੀ ਹੈ, ਘਟਨਾ ਹੋ ਜਾਂਦੀ ਹੈ। ਤਾਂ ਅਜੀਬੋ ਗਰੀਬ ਜਿਹਾ ਮਾਮਲਾ ਲੱਗਦਾ ਹੈ। ਤਾਂ ਤੁਸੀਂ ਸਮਝੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਹੌਸਲੇ ਬੁਲੰਦ ਹੋਣਗੇ, ਜਿਨ੍ਹਾਂ ਨੂੰ ਇਹ ਵੀ ਭੈ ਨਹੀਂ ਹੈ ਕਿ ਇਹ ਘਰ ਕਿਹਦਾ ਜਾਂ ਫਿਰ ਚੋਰ ਜਿਹੜੇ ਨੇ, ਇਹਨਾਂ ਨੇ ਤਾਂ ਖੈਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਗਏ ਇਹ। ਪਰ ਵਰਦੀ ਦੇ ਵਿੱਚ ਸ਼ਾਇਦ ਦੇਖਿਆ ਨਹੀਂ ਹੋਊਗਾ ਕਦੇ DSP ਨੂੰ, ਕਿਉਂਕਿ CID ਵਾਲੇ ਜ਼ਿਆਦਾਤਰ ਸਿਵਲ ਦੇ ਵਿੱਚ ਰਹਿੰਦੇ ਆ ਔਰ ਇਹ ਵੀ ਇੱਕ ਵਜ੍ਹਾ ਹੋ ਸਕਦੀ ਹੈ। ਤਾਂ CID wing 'ਚ ਤਾਇਨਾਤ DSP ਦੇ ਘਰ ਦੋ ਬੀਬੀਆਂ ਨੇ, ਦੋ ਮਹਿਲਾਵਾਂ ਨੇ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਚੋਰੀ ਕੀਤੀ ਹੈ ਔਰ ਚੋਰੀ ਕਰਕੇ ਫਰਾਰ ਹੋ ਗਈਆਂ। ਇਹ ਘਰੇਲੂ ਨੌਕਰਾਣੀਆਂ ਬਣ ਕੇ ਆਈਆਂ ਸੀ ਕਿ ਅਸੀਂ ਸਫਾਈ ਕਰਾਂਗੇ, ਸਫਾਈ ਤੇ ਸਾਨੂੰ ਰੱਖ ਲਓ, ਔਰ ਉਸ ਤੋਂ ਬਾਅਦ ਗੱਲਾਂ ਦੇ ਵਿੱਚ ਲਾ ਕੇ ਇਹ ਬਿਆਨ ਜਿਹੜਾ ਹੈ ਉਹ DSP ਦੇ ਪਤਨੀ ਨੇ ਦਰਜ ਕਰਵਾਇਆ ਕਿ ਗੱਲਾਂ ਦੇ ਵਿੱਚ ਮੈਨੂੰ ਲਾ ਕੇ ਔਰ ਉਸ ਤੋਂ ਬਾਅਦ ਫਿਰ ਗਹਿਣੇ ਤੇ ਨਕਦੀ ਤੇ ਹੱਥ ਸਾਫ਼ ਕਰ ਗਈਆਂ। ਔਰ ਹੁਣ CCTV ਕੈਮਰਿਆਂ ਦੇ ਵਿੱਚ ਇਹ ਤਸਵੀਰਾਂ ਜੋ ਕੈਦ ਹੋਈਆਂ ਨੇ ਉਹ ਤੁਹਾਡੇ ਸਾਹਮਣੇ ਆ। ਤਾਂ DSP ਦੀ ਪਤਨੀ ਨੇ ਸ਼ਿਕਾਇਤ ਬਠਿੰਡਾ ਦੇ ਸਿਵਲ ਥਾਣੇ ਦੇ ਵਿੱਚ ਦਰਜ ਕਰਾਈ ਹੈ ਔਰ ਦੋ ਅਗਿਆਤ, ਦੋ ਅਣਪਛਾਤੀਆਂ ਬੀਬੀਆਂ ਦੇ ਖਿਲਾਫ ਕੇਸ ਦਰਜ ਕੀਤਾ ਪੁਲਿਸ ਨੇ। ਤੇ ਇਸ ਤੋਂ ਬਾਅਦ ਫਿਰ ਹੁਣ ਅਗਲੀ ਕਾਰਵਾਈ ਜਿਹੜੀ ਸ਼ੁਰੂ ਕੀਤੀ ਹੋਈ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਨੇੜੇ ਤੇੜੇ ਦੇ CCTV ਖੰਗਾਲੇ ਜਾ ਰਹੇ ਆ ਕਿ ਆਖਰਕਾਰ CCTV ਫਰੋਲ ਕੇ ਪਤਾ ਲੱਗ ਜੇ ਸ਼ਾਇਦ ਕਿ ਇਹ ਕਿੱਧਰ ਨੂੰ ਗਈਆਂ ਨੇ। ਟਰੈਕ ਕੀਤਾ ਜਾ ਰਿਹਾ ਇਹਨਾਂ ਨੂੰ, ਆਈਆਂ ਕਿੱਧਰੋਂ ਸੀ ਤੇ ਜਾ ਕਿੱਧਰ ਰਹੀਆਂ ਸੀਗੀਆਂ, ਇਹ ਕਿੱਥੇ ਪਹੁੰਚੀਆਂ, ਕਿ ਆਟੋ ਰਿਕਸ਼ਾ ਜਿਹੜਾ ਸੀਗਾ ਇਹਦੇ ਵਿੱਚ ਬੈਠ ਕੇ ਇਹ ਕਿੱਥੇ ਗਈਆਂ। ਤਾਂ DSP ਦੀ ਪਤਨੀ ਤਰਨਜੀਤ ਕੌਰ ਨੇ ਬਿਆਨ ਦਰਜ ਕਰਾਇਆ ਕਿ 18 ਸਤੰਬਰ ਨੂੰ ਦੋ ਬੀਬੀਆਂ ਘਰ ਦੇ ਵਿੱਚ ਦਾਖਲ ਹੋਈਆਂ ਸੀ, ਆਪਣੇ ਆਪ ਨੂੰ ਘਰੇਲੂ ਨੌਕਰਾਣੀਆਂ ਦੱਸ ਰਹੀਆਂ ਸੀ ਤੇ ਘਰ 'ਚ ਸਫਾਈ ਦਾ ਕੰਮ ਕਰਨ ਲਈ ਕੰਮ ਮੰਗ ਰਹੀਆਂ ਸੀਗੀਆਂ। ਤਾਂ ਉੱਥੇ ਹੀ DSP ਦੇ ਪਤਨੀ ਨੇ ਵੀ ਦੱਸਿਆ ਕਿ ਇਹਨਾਂ ਮਹਿਲਾਵਾਂ ਨੇ ਗੱਲਾਂ ਦੇ ਵਿੱਚ ਫਸਾ ਲਿਆ, ਘਰ ਦੀ ਸਫਾਈ ਦੇ ਬਹਾਨੇ ਸੋਨੇ ਚਾਂਦੀ ਤੇ ਦੇ ਜੋ ਗਹਿਣੇ ਸੀਗੇ, ਹੀਰੇ ਦਾ ਸੈੱਟ ਸੀਗਾ ਔਰ ਕੁਝ ਨਕਦੀ ਲੈ ਕੇ ਫਰਾਰ ਹੋ ਗਈਆਂ। ਕੁੱਲ ਕੀਮਤ 20 ਲੱਖ ਤੋਂ ਉੱਪਰ, ਯਾਨੀ ਤਕਰੀਬਨ 23 ਲੱਖ ਰੁਪਏ ਇਸ ਸਮਾਨ ਦੀ ਕੀਮਤ ਬਣਦੀ ਹੈ ਜੋ ਕਿ DSP ਦੇ ਘਰੋਂ ਚੋਰੀ ਹੋਇਆ। ਤਾਂ ਐਸਪੀ ਸਿਟੀ ਨੇ ਵੀ ਦੱਸਿਆ ਕਿ ਤਰਨਜੀਤ ਕੌਰ ਦੀ ਸ਼ਿਕਾਇਤ ਤੇ ਇਹਨਾਂ ਬੀਬੀਆਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ। ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਰਕਾਰ ਮਸਲਾ ਪੂਰਾ ਹੈਗਾ ਕੀ ਸੀਗਾ। ਤਾਂ ਹੁਣ ਦੇਖਣਾ ਹੋਏਗਾ ਕਿ ਆਖਰਕਾਰ ਇਸ ਮਸਲੇ ਚੋਂ ਨਿਕਲ ਕੇ ਕੀ ਆਉਂਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਪੂਰਾ ਦਾ ਪੂਰਾ ਮਸਲਾ ਹੈ ਤਾਂ ਹੈਰਾਨੀ ਦੀ ਗੱਲ ਇਹ ਆਉਂਦੀ ਹੈ ਕਿ DSP ਦੇ ਘਰ ਚੋਰੀ ਹੋ ਜਾਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਤਾਂ ਕਿਉਂਕਿ ਪੰਜਾਬ ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਦੇ ਘਰੇ ਚੋਰੀ ਹੋ ਗਈ ਤਾਂ ਤੁਸੀਂ ਸਮਝ ਸਕਦੇ ਹੋ ਤੇ ਫਿਰ ਕੀ ਹਾਲਾਤ ਕੀ ਹੋਣਗੇ। ਤਾਂ DSP ਦੇ ਘਰ ਚੋਰੀ ਹੋਈ ਹੈ। ਬਠਿੰਡਾ ਪੁਲਿਸ ਦੇ ਬਠਿੰਡਾ ਦੇ ਵਿੱਚ ਤਾਇਨਾਤ ਨੇ ਪੰਜਾਬ ਪੁਲਿਸ ਦੇ DSP, CID wing ਦੇ ਵਿੱਚ ਨੇ ਔਰ ਉਹਨਾਂ ਦੇ ਘਰ ਚੋਰੀ ਹੋਣ ਤੋਂ ਬਾਅਦ ਫਿਰ ਹਾਲਾਤ ਨੇ ਇਹ ਤੁਸੀਂ ਸਮਝ ਸਕਦੇ ਹੋ ਸਿਚੁਏਸ਼ਨ ਨੂੰ ਕਿ ਹਾਲਾਤ ਕੀ ਨੇ। ਤਾਂ DSP ਦਾ ਵੀ ਬਿਲਕੁਲ ਭੈ ਨਹੀਂ ਹੈ ਇਹਨਾਂ ਨੂੰ, ਪੁਲਿਸ ਦਾ ਕੋਈ ਭੈ ਨਹੀਂ ਹੈ ਇਹਨਾਂ ਚੋਰਾਂ ਨੂੰ। ਇਹਨਾਂ ਚੋਰਨੀਆਂ ਨੇ ਅੰਜਾਮ ਦਿੱਤਾ ਹੈ ਵਾਰਦਾਤ ਨੂੰ ਔਰ ਵਾਰਦਾਤ ਕਰਕੇ ਇਹ ਫਰਾਰ ਹੋ ਗਈਆਂ।
ਇਹ ਕੱਲ ਦੀ ਘਟਨਾ ਹੈਗੀ ਹੈ। ਇਹਦੇ ਵਿੱਚ ਦੋ ਲੇਡੀ ਜਿਹੜੀਆਂ ਹੈਗੀਆਂ ਨਾ ਘਰ ਦੇ ਵਿੱਚ ਐਂਟਰ ਹੋ ਕੇ ਘਰ ਦੇ ਵਿੱਚ ਉਹਨਾਂ ਨੇ ਗਹਿਣੇ ਤੇ ਨਕਦੀ ਜਿਹੜੀ ਹੈਗੀ ਹੈ ਚੋਰੀ ਕਰਕੇ ਫਰਾਰ ਹੋ ਗਈਆਂ ਨੇ। ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ 140 ਦਰਜ ਰਜਿਸਟਰ ਕਰ ਲਿਆ। ਫਰਦਰ ਜਿਹੜੀ ਹੈਗੀ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਇਹ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਸ਼ਾਮਲ ਸੀਗੇ ਬੰਦੇ ਕਿ ਜਿਨ੍ਹਾਂ ਨੇ ਇਸ ਚੋਰੀ ਦੀ ਵਾਰਦਾਤ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ।
ਸਰ, ਕਿੰਨੇ ਦੀ ਚੋਰੀ ਹੋਈ ਹੈ?
ਇਹਦੇ ਵਿੱਚ ਕੁਝ ਗਹਿਣੇ ਤੇ ਕੁਝ ਨਕਦੀ, ਤਕਰੀਬਨ 20 ਲੱਖ ਦੇ ਅਰਾਊਂਡ ਜਿਹੜੀ ਹੈਗੀ ਚੋਰੀ ਦੀ ਜਿਹੜੀ ਅਮਾਉਂਟ ਹੈਗੀ।
ਸਰ, ਉਹਨਾਂ ਦਾ ਨਾਂ ਕੀ ਹੈ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ, ਕਿਸ ਰੈਂਕ ਤੇ ਸੀ?
ਦੇਖੋ, ਕੁਝ ਚੀਜ਼ਾਂ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਬਟ ਉਹ ਸਾਡੇ ਇੱਥੇ ਬਠਿੰਡਾ ਦੇ ਵਿੱਚ ਹੀ ਪੁਲਿਸ ਅਧਿਕਾਰੀ ਨੇ ਜਿਹੜੇ CID unit ਦੇ ਵਿੱਚ ਤੈਨਾਤ ਨੇ। ਸੋ ਬਟ ਸਾਡੀ ਟੀਮ ਜਿਹੜੀ ਹੈਗੀ ਉਸ ਸੰਬੰਧ ਦੇ ਵਿੱਚ ਅਸੀਂ ਫਾਰਮ ਕਰਕੇ ਜਲਦੀ ਜਲਦੀ ਜਿਹੜੀ ਹੈਗੀ ਹੈ ਸਾਡੀ ਕੋਸ਼ਿਸ਼ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜਾ ਸੋਨਾ ਤੇ ਗਹਿਣੇ ਹੈਗੇ ਆ ਤੇ ਜਿਹੜੀ ਨਕਦੀ ਹੈਗੀ ਉਹਨਾਂ ਨੂੰ ਬਰਾਮਦ ਕੀਤਾ ਜਾਵੇ।
ਸਰ, ਪਤਾ ਲੱਗਿਆ ਰੈਕੀ ਕਰ ਰਹੇ ਸੀ ਪਹਿਲਾਂ ਤੋਂ ਮਹਿਲਾਵਾਂ ਕਿੱਧਰ ਦੀਆਂ, ਕਿਵੇਂ ਆਈਆਂ?
ਉਹ ਦੇਖੋ, ਕੰਮ ਕਰਨ ਦੇ ਬਹਾਨੇ ਜਿਹੜੀ ਹੈਗੀ ਘਰ ਦੇ ਵਿੱਚ ਐਂਟਰ ਹੋਈਆਂ ਸੀ ਵੀ ਅਸੀਂ ਕੰਮ ਕਰਨ ਵਾਲੀਆਂ ਹੈਗੀਆਂ, ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਜਿਹੜੀ ਹੈਗੀ ਇਸ ਤੋਂ ਪਹਿਲਾਂ ਇੱਕ ਦੋ ਦਿਨਾਂ ਦੇ ਘਰਾਂ ਦੇ ਵਿੱਚ ਵੀ ਜਿਹੜੀ ਹੈਗੀ ਪਹਿਲਾਂ ਉਹਨਾਂ ਨੇ ਪੁੱਛਤਾਛ ਕੀਤੀ ਸੀਗੀ ਤੇ ਥੋੜੀ ਬਹੁਤ ਡੈਫੀਨਿਟਲੀ ਕੁਝ ਨਾ ਕੁਝ ਉਹਨਾਂ ਦੇ ਨਾਲ ਰੈਕੀ ਵੀ ਕੀਤੀ ਹੋਊਗੀ ਤੇ ਨਾਲ ਕਿਸੇ ਨਾ ਕਿਸੇ ਨੇ ਹੋਰ ਨੇ ਵੀ ਉਹਨਾਂ ਦਾ ਸਾਥ ਵੀ ਦਿੱਤਾ ਹੋਊਗਾ। ਇਹ ਕੱਲ ਦੀ ਘਟਨਾ ਹੈਗੀ ਹੈ। ਇਹਦੇ ਵਿੱਚ ਦੋ ਲੇਡੀ ਜਿਹੜੀਆਂ ਹੈਗੀਆਂ ਨਾ ਘਰ ਦੇ ਵਿੱਚ ਐਂਟਰ ਹੋ ਕੇ ਘਰ ਦੇ ਵਿੱਚ ਉਹਨਾਂ ਨੇ ਗਹਿਣੇ ਤੇ ਨਕਦੀ ਜਿਹੜੀ ਹੈਗੀ ਹੈ ਚੋਰੀ ਕਰਕੇ ਫਰਾਰ ਹੋ ਗਈਆਂ ਨੇ।